ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਬੜੇ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਾਨੂੰ ਆਪਣੇ ਦਰਸ਼ਨ ਦਿਦਾਰੇ ਬਖਸ਼ ਕੇ ਨਿਹਾਲ ਕੀਤਾ ਹੈ। ਸੋ ਕਲਯੁਗ ਦੇ ਵਿੱਚ ਇਸ ਸਮੇਂ ਨੂੰ ਸਫਲਾ ਕਰਨ ਵਾਸਤੇ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਹੋਰ ਕੋਈ ਸਹਾਰਾ ਨਹੀਂ ਹੈ, ਜਿੱਥੇ ਬੈਠ ਕੇ ਅਸੀਂ ਆਪਣਾ ਮਨੁੱਖਾ ਜਨਮ ਸਫਲ ਬਣੀਏ, ਜਿੱਥੇ ਬੈਠ ਕੇ ਮਹਾਰਾਜ ਦੀ ਬਾਣੀ ਨੂੰ ਸਰਵਣ ਕਰਕੇ, ਮੱਥਾ ਟੇਕ ਕੇ, ਮਹਾਰਾਜ ਅੱਗੇ ਅਰਦਾਸ ਕਰਕੇ ਆਪਣੀਆਂ ਬੇਨਤੀਆਂ ਮਹਾਰਾਜ ਨੂੰ ਕਰੀਏ। ਸੋ ਸਾਧ ਸੰਗਤ ਜੀਓ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਸਿੱਖ ਧਰਮ ਦੇ ਸੰਸਥਾਪਕ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਸੰਸਾਰ ਤੇ ਆਏ। ਉਹਨਾਂ ਨੇ ਇਸ ਸੰਸਾਰ ਤੇ ਆ ਕੇ ਸੱਚ ਦਾ ਜੋ ਮਾਰਗ ਸੀ ਉਸ ਦੀ ਪ੍ਰਾਰੰਭਤਾ ਕੀਤੀ। ਸੋ ਪਿਆਰੀ ਸਾਧ ਸੰਗਤ ਜੀਓ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਊਚ ਨੀਚ ਜਾਤ ਪਾਤ ਦਾ ਭੇਦ ਖਤਮ ਕਰਕੇ ਮਨੁੱਖਤਾ ਨੂੰ ਇੱਕ ਕੀਤਾ ਤੇ ਸਰਬ ਸਾਂਝੀਵਾਲਤਾ ਦਾ ਜੋ ਉਪਦੇਸ਼ ਸੀ ਉਹ ਮਹਾਰਾਜ ਨੇ ਬਖਸ਼ਿਸ਼ ਕੀਤਾ। ਸੋ ਜਿਵੇਂ ਕਿ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਹੈ ਉਹ ਸਾਰਿਆਂ ਨੂੰ ਸਾਂਝਾ ਹੈ, ਕਿਸੇ ਇੱਕ ਧਰਮ ਜਾਤ ਕੌਮ ਲਈ ਨਹੀਂ ਹੈ, ਪੂਰੀ ਮਨੁੱਖਤਾ ਦੇ ਲਈ ਸੱਚੇ ਪਾਤਸ਼ਾਹ ਜੀ ਨੇ ਆਪਣਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਇਸ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਉਸ ਵਾਹਿਗੁਰੂ ਦੀ ਨਿਰੰਕਾਰੀ ਜੋਤ, ਇਲਾਹੀ ਜੋਤ, ਜਗਤ ਗੁਰੂ ਰੱਬੀ ਨੂਰ ਇਸ ਸੰਸਾਰ ਤੇ ਆਏ ਤੇ ਉਹਨਾਂ ਨੇ ਅਗਿਆਨਤਾ ਜੋ ਹਨੇਰਾ ਸੀ ਉਸ ਨੂੰ ਆਪਣੇ ਪ੍ਰਕਾਸ਼ ਦੇ ਨਾਲ ਦੂਰ ਕੀਤਾ, ਆਪਣੇ ਗਿਆਨ ਦੇ ਪ੍ਰਕਾਸ਼ ਨਾਲ ਉਹਨੂੰ ਦੂਰ ਕੀਤਾ। ਸਾਧ ਸੰਗਤ ਜੀਓ, ਸੋ ਜਦੋਂ ਵੀ ਮਹਾਰਾਜ ਨੇ ਕਿਸੇ ਨੂੰ ਵੀ ਅਗਰ ਕੋਈ ਗੱਲ ਸਮਝਾਈ ਤਾਂ ਉਹਦੇ ਗੱਲ ਖਾਨੇ ਵਿੱਚ ਪਾਈ ਕਿ ਉਹਦਾ ਮਨੁੱਖਾ ਜਨਮ ਸਫਲ ਹੋ ਜਾਵੇ। ਜਿਵੇਂ ਕਿ ਬਲੀ ਕੰਧਾਰੀ, ਕੌਡਾ ਰਾਖਸ਼, ਸੱਜਣ ਠੱਗ, ਅਨੇਕਾਂ ਹੀ ਮਹਾਰਾਜ ਨੇ ਤਾਰੇ। ਸੋ ਸੱਜਣ ਠੱਗ ਨੂੰ ਮਹਾਰਾਜ ਨੇ ਭਾਈ ਸੱਜਣ ਬਣਾਤਾ। ਕਾਹਦੇ ਨਾਲ? ਬਾਣੀ ਦੇ ਨਾਲ, ਆਪਣੇ ਵਿਚਾਰਾਂ ਦੇ ਨਾਲ। ਸੋ ਸਾਧ ਸੰਗਤ ਜੀਓ, ਗੁਰੂ ਨਾਨਕ ਦੇਵ ਅੱਜ ਵੀ ਸਾਡੇ ਵਿੱਚ ਬਿਰਾਜਮਾਨ ਨੇ। ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਆਪਣੀ ਬਾਣੀ ਦੇ ਨਾਲ। ਸੋ ਆਪਾਂ ਸਾਰੇ ਹੀ ਅੱਜ ਜੇਕਰ ਦੇਖੀਏ, ਸੰਸਾਰ ਦੇ ਵਿੱਚ ਜ਼ੋਰ ਜ਼ੁਲਮ ਹੋ ਰਿਹਾ ਹੈ, ਆਪਾਂ ਸਾਰੇ ਟੀਵੀ ਤੇ ਵੀ ਵੇਖਦੇ ਹਾਂ, ਅਖਬਾਰਾਂ ਵਿੱਚ ਵੀ ਪੜ੍ਹਦੇ ਹਾਂ, ਕਿਤੇ ਸਰਕਾਰਾਂ ਕਰਦੀਆਂ ਨੇ, ਕਿਤੇ ਮਨੁੱਖ ਮਨੁੱਖ ਨਾਲ ਧੱਕਾ ਕਰਦਾ ਹੈ, ਕਿਤੇ ਜਾਤ ਪਾਤ ਦਾ ਰੌਲਾ ਹੈ, ਕਿਤੇ ਮਰਦ ਇਸਤਰੀ ਦੀ ਜਿਹੜੀ ਸਮਾਨਤਾ ਹੈ ਉਹਦਾ ਰੌਲਾ ਹੈ। ਪਰੰਤੂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਸਾਰੇ ਰੌਲਿਆਂ ਨੂੰ ਖਤਮ ਕੀਤਾ ਹੈ। ਮਹਾਰਾਜ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਵੀ ਉਸ ਔਰਤ ਨੂੰ ਕਿਉਂ ਮਾੜਾ ਕਹਿੰਦੇ ਹੋ ਜਿਹਨੇ ਬੜੇ ਵੱਡੇ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੱਤਾ ਹੈ। ਜਿਹੜੀ ਬੜੇ ਬੜੇ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ ਔਰਤ, ਉਸ ਨੂੰ ਮਾੜਾ ਨਹੀਂ ਕਹਿਣਾ। ਸੋ ਜਿੱਥੇ ਇੱਕ ਜਾਤ ਪਾਤ ਦਾ ਰੌਲਾ ਹੈ, ਮਹਾਰਾਜ ਨੇ ਕਿਹਾ ਕਿ ਉਸ ਪਰਮੇਸ਼ਰ ਵਾਹਿਗੁਰੂ ਦੀ ਕੋਈ ਜਾਤ ਨਹੀਂ ਹੈ, ਸਾਰੇ ਇੱਕ ਨੇ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨੇ ਨੂੰ ਆਪਣਾ ਸਾਥੀ ਬਣਾਇਆ, ਜਿਹਨੂੰ ਕਿ ਪੁਜਾਰੀ ਵਰਗ ਨੇ ਸ਼ੂਦਰ ਕਹਿ ਕੇ ਦੁਰਕਾਰਿਆ, ਪਰੰਤੂ ਗੁਰੂ ਨਾਨਕ ਦੇਵ ਜੀ ਨੇ ਆਪਣਾ ਭਾਈ ਬਣਾਇਆ। ਭਾਈ ਲਾਲੋ ਜੀ ਕਿਰਤੀ ਤਰਖਾਣ ਸਿੱਖ ਸਨ, ਸੱਚੇ ਪਾਤਸ਼ਾਹ ਜੀ ਦੇ ਪਹਿਲੇ ਸਿੱਖ। ਸੋ ਜਿਨ੍ਹਾਂ ਨੂੰ ਮਹਾਰਾਜ ਨੇ ਮਾਣ ਬਖਸ਼ਿਆ, ਉਹਨਾਂ ਦੇ ਘਰੇ ਰਹੇ। ਮਲਕ ਭਾਗੋ ਦਾ ਹੰਕਾਰ ਤੋੜਿਆ ਸੱਚੇ ਪਾਤਸ਼ਾਹ ਜੀ ਨੇ, ਉਹਦਾ ਪ੍ਰਸਾਦਾ ਨਹੀਂ ਛਕਿਆ, ਪਰੰਤੂ ਭਾਈ ਲਾਲੋ ਦੇ ਘਰੇ ਰਹਿ ਕੇ ਉਹਦੀ ਕੋਧਰੇ ਦੀ ਰੋਟੀ ਖਾਧੀ, ਉਹਦੀ ਹੱਕ ਸੱਚ ਦੀ ਕਮਾਈ ਨੂੰ ਸਲਾਹਿਆ। ਸੋ ਸਾਧ ਸੰਗਤ ਜੀਓ, ਅੱਜ ਸੰਸਾਰ ਦੇ ਵਿੱਚ ਜਿੱਥੇ ਅਸੀਂ ਸੱਚ ਬੋਲਣ ਤੋਂ ਡਰਦੇ ਹਾਂ, ਜੇਕਰ ਕੋਈ ਸਰਕਾਰਾਂ ਵੀ ਧੱਕਾ ਕਰਨ ਅਸੀਂ ਬੋਲਦੇ ਨਹੀਂ, ਕੋਈ ਤਕੜਾ ਧੱਕਾ ਕਰੇ ਅਸੀਂ ਬੋਲਦੇ ਨਹੀਂ, ਪਰੰਤੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਿਹਾ, ਉਹਦੇ ਮੂੰਹ ਤੇ ਕਿਹਾ, ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਈਨ ਬੈਠੇ ਸੁੱਤੇ। ਸੋ ਸੱਚੇ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਹਿ ਕੇ ਉਹਨੂੰ ਦੁਰਕਾਰਿਆ, ਉਹਨੂੰ ਕਿਹਾ ਕਿ ਤੂੰ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਉਹਦੀ ਜਿਹੜੀ ਫੌਜ ਸੀ ਉਹਨੂੰ ਪਾਪ ਦੀ ਜੰਝ ਕਿਹਾ। ਸੋ ਸਾਧ ਸੰਗਤ ਜੀ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੁਰਤ ਕੀਤੀ। ਉਸ ਵੇਲੇ ਹੋਰ ਵੀ ਬਹੁਤ ਮਹਾਂਪੁਰਖ ਹੋਣਗੇ, ਪਰੰਤੂ ਬਾਬਰ ਨੂੰ ਜਾਬਰ ਕਿਸੇ ਨੇ ਨਹੀਂ ਕਿਹਾ। ਇਤਿਹਾਸ ਦੇ ਵਿੱਚ ਜੇਕਰ ਆਪਾਂ ਪੜ੍ਹੀਏ, ਆਪਾਂ ਹੁਣ ਇਤਿਹਾਸ ਤਕਰੀਬਨ ਪੜ੍ਹਦੇ ਰਹਿੰਦੇ ਹਾਂ ਜਾਂ ਸੁਣਦੇ ਹਾਂ, ਅੱਜ ਤੱਕ ਆਪਾਂ ਦੇਖਿਆ ਨਹੀਂ ਹੈ ਕਿਤੇ ਵੀ ਕਿਸੇ ਮਹਾਂਪੁਰਖ ਨੇ ਅਗਰ ਕੋਈ ਜ਼ੁਲਮ ਕਰਦਾ ਹੈ, ਹਕੂਮਤ ਜ਼ੁਲਮ ਕਰਦੀ ਹੈ, ਕੋਈ ਰਾਜਾ ਮਹਾਰਾਜਾ ਜ਼ੁਲਮ ਕਰਦਾ ਹੈ, ਉਹਨੂੰ ਜਾਬਰ ਕਿਹਾ ਹੋਵੇ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਨ ਜਿਨ੍ਹਾਂ ਨੇ ਕਿ ਬਾਬਰ ਨੂੰ ਜਾਬਰ ਕਿਹਾ। ਇਹ ਸੱਚੇ ਪਾਤਸ਼ਾਹ ਵਿੱਚ ਜੁਰਤ ਸੀ। ਸੋ ਸਾਧ ਸੰਗਤ ਜੀਓ, ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਚਾਰੋਂ ਦਿਸ਼ਾਵਾਂ ਦੇ ਵਿੱਚ ਉਦਾਸੀਆਂ ਕੀਤੀਆਂ, ਭਾਵ ਯਾਤਰਾਵਾਂ ਕੀਤੀਆਂ, ਤੇ ਉਹਨਾਂ ਤੋਂ ਬਾਅਦ ਜਦੋਂ 1521 ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਕਰਤਾਰਪੁਰ ਨਗਰ ਦੀ ਸਥਾਪਨਾ ਕੀਤੀ ਰਾਵੀ ਦਰਿਆ ਦੇ ਕੰਢੇ, ਤੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਸਿੱਖ ਸਨ ਭਾਈ ਰੰਧਾਵਾ, ਉਹਨਾਂ ਦੇ ਅਜੀਤਾ ਰੰਧਾਵਾ, ਉਹਨਾਂ ਦੇ ਸਹਿਯੋਗ ਨਾਲ ਮਹਾਰਾਜ ਜੀ ਨੇ ਇਸ ਨਗਰ ਨੂੰ ਵਸਾਇਆ। ਸੋ ਜਿੱਥੇ ਕਿ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੀ ਰਚਨਾ ਕੀਤੀ ਔਰ ਉਸ ਸਮੇਂ ਦੇ ਹਾਲਾਤ ਨੂੰ ਭਾਈ ਗੁਰਦਾਸ ਜੀ ਲਿਖਦੇ ਨੇ ਕਿ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੀਆਂ ਉਦਾਸੀਆਂ ਵਾਲਾ ਭੇਖ ਉਤਾਰ ਦਿੱਤਾ ਤਾਂ ਸੰਸਾਰੀ ਬਸਤਰ ਪਹਿਨ ਕੇ ਗੁਰਸਿੱਖੀ ਦਾ ਪ੍ਰਚਾਰ ਕੀਤਾ ਔਰ ਗ੍ਰਹਿਸਥੀ ਜੀਵਨ ਸੀ ਉਹ ਬਤੀਤ ਕੀਤਾ। ਸੋ ਜਿਵੇਂ ਇੱਥੇ ਗ੍ਰਹਿਸਥੀ ਜੀਵਨ ਦੀ ਆਪਾਂ ਗੱਲ ਕਰੀਏ, ਅੱਜ ਪਰਿਵਾਰ ਤੋਂ ਭੱਜ ਰਹੇ ਨੇ ਕਈ, ਗ੍ਰਹਿਸਥੀ ਜੀਵਨ ਤੋਂ ਭੱਜ ਰਹੇ ਨੇ, ਪਰੰਤੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਹਾ ਗ੍ਰਹਿਸਥ ਤੁਸੀਂ ਜੀਵਨ ਬਤੀਤ ਕਰਨਾ ਹੈ। ਸਾਧ ਸੰਗਤ ਜੀਓ, ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਗੁਰਦੁਆਰਾ ਸਾਹਿਬ ਹੈ ਉੱਥੇ ਲੰਗਰ ਚੱਲਦਾ ਹੈ। ਉਹ ਲੰਗਰ ਕਿਹਨੇ ਸ਼ੁਰੂ ਕੀਤਾ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ। ਬਿਨਾਂ ਕਿਸੇ ਜਾਤ ਪਾਤ ਭੇਦ ਭਾਵ ਤੋਂ, ਕੋਈ ਨਸਲ ਰੰਗ ਦਾ ਭੇਦ ਨਹੀਂ, ਇੱਕ ਪੰਗਤ ਵਿੱਚ ਬੈਠ ਕੇ ਸਾਰੇ ਲੰਗਰ ਛਕ ਸਕਦੇ ਹਾਂ। ਗੋਡੇ ਨਾਲ ਗੋਡਾ ਜੋੜ ਕੇ ਆਪਾਂ ਬਹਿਨੇ ਹਾਂ, ਆਪਾਂ ਨੂੰ ਪਤਾ ਹੁੰਦਾ ਹੈ ਕਿ ਉਹ ਫਲਾਨਾ ਕਿਹੜੀ ਜਾਤ ਦਾ ਹੈ, ਕਿਹੜੇ ਧਰਮ ਦਾ ਹੈ, ਨਹੀਂ ਨਾ। ਤਾਂ ਇਸ ਪ੍ਰਕਾਰ ਸਾਧ ਸੰਗਤ ਜੀਓ, ਇਹ ਜੋ ਸਿਧਾਂਤ ਨੇ, ਸਿੱਖਿਆਵਾਂ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀਆਂ। ਸੋ ਜਿਵੇਂ ਕਿ ਭਾਈ ਗੁਰਦਾਸ ਜੀ ਲਿਖਦੇ ਨੇ, ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਸੋ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਰਤਾਰਪੁਰ ਦੇ ਵਿੱਚ ਖੇਤੀ ਕੀਤੀ ਔਰ ਜਿਹੜੀ ਖੇਤੀ ਮਹਾਰਾਜ ਕਰਦੇ ਉਹਦੇ ਵਿੱਚੋਂ ਜੋ ਉਪਜ ਹੁੰਦੀ ਉਹਦਾ ਮਹਾਰਾਜ ਲੰਗਰ ਚਲਾਉਂਦੇ, ਆਏ ਗਏ ਦੀ ਉੱਥੇ ਮਦਦ ਹੁੰਦੀ, ਭੁੱਖੇ ਨੂੰ ਉੱਥੇ ਭੋਜਨ ਮਿਲਦਾ, ਨੰਗੇ ਨੂੰ ਵਸਤਰ ਮਿਲਦੇ। ਸੋ ਜਿੱਥੇ ਉਹਦੀ ਆਤਮਾ ਦੀ ਸ਼ਾਂਤੀ ਹੁੰਦੀ ਉੱਥੇ ਢਿੱਡ ਦੀ ਵੀ ਸ਼ਾਂਤੀ ਹੁੰਦੀ।
ਪੇਟ ਪੂਜਾ ਵੀ ਹੁੰਦੀ। ਔਰ ਸਾਧ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ ਆਪਣੇ ਆਖਰੀ 18 ਸਾਲ ਉਮਰ ਦੇ ਕਰਤਾਰਪੁਰ ਵਿੱਚ ਬਤੀਤ ਕੀਤੇ। ਉੱਥੇ ਮਹਾਰਾਜ ਨੇ ਕਿਰਤ ਕਰਨ ਦਾ ਜੋ ਸਿਧਾਂਤ ਸੀ ਉਹ ਵੀ ਦ੍ਰਿੜ ਕਰਾਇਆ ਕਿ ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਇਹ ਸਿਧਾਂਤ ਮਹਾਰਾਜ ਨੇ ਦਿੱਤਾ। ਉਸ ਵਾਹਿਗੁਰੂ ਦਾ ਨਾਮ ਜਪਣਾ ਹੈ, ਕਿਰਤ ਕਰਨੀ ਹੈ ਤੇ ਫਿਰ ਸਾਰਿਆਂ ਵਿੱਚ ਵੰਡ ਕੇ ਛਕਣਾ। ਸੋ ਸੱਚੇ ਪਾਤਸ਼ਾਹ ਕੰਮਕਾਰ ਕਰਦੇ, ਆਪਣਾ ਧਰਮ ਕਮਾਉਂਦੇ ਔਰ ਹੋਰ ਸੰਗਤਾਂ ਨੂੰ ਵੀ ਉਪਦੇਸ਼ ਬਖਸ਼ਿਸ਼ ਕਰਦੇ। ਕੀਰਤਨ ਦੀ ਧੁਨ ਪੈਦਾ ਹੁੰਦੀ, ਸਵੇਰ ਵੇਲੇ ਜਪਜੀ ਸਾਹਿਬ ਦਾ ਪਾਠ ਹੁੰਦਾ, ਸ਼ਾਮ ਨੂੰ ਸੋਦਰ ਦਾ ਪਾਠ ਹੁੰਦਾ ਔਰ ਰਾਤ ਨੂੰ ਆਰਤੀ ਦਾ ਪਾਠ ਹੁੰਦਾ। ਇਸ ਬਾਬਤ ਭਾਈ ਗੁਰਦਾਸ ਜੀ ਇਸ ਵਰਤਾਰੇ ਨੂੰ ਬਿਆਨ ਕਰਦੇ ਨੇ। ਗਿਆਨ ਗੋਸ਼ਟ ਚਰਚਾ ਸਦਾ ਅਨਹਦ, ਸ਼ਬਦ ਉਠ ਧੁਨਕਾਰਾ, ਉਠੇ ਧੁਨਕਾਰਾ। ਸੋਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਸੋ ਦੂਰ ਦਰਾਡੇ ਤੋਂ ਸਿੱਖ ਸੰਗਤਾਂ ਜਗਿਆਸੂ ਜਿਹੜੇ ਸੱਚ ਨੂੰ ਖੋਜਣ ਵਾਲੇ ਸਨ, ਉਹ ਗੁਰੂ ਸਾਹਿਬ ਜੀ ਕੋਲੇ ਆਉਂਦੇ, ਦਰਸ਼ਨ ਕਰਦੇ। ਔਰ ਐਵੇਂ ਹੀ ਜਦੋਂ ਭਾਈ ਲਹਿਣਾ ਜੀ ਇੱਥੇ ਆਏ, ਸੱਚੇ ਪਾਤਸ਼ਾਹ ਜੀ ਨੂੰ ਦਰਸ਼ਨ ਕਰਨ ਦਾ ਉਹਨਾਂ ਦੇ ਮਨ ਦੇ ਵਿੱਚ ਤਾਂਘ ਸੀ। ਸੱਚੇ ਪਾਤਸ਼ਾਹ ਦਾ ਇਹ ਦਰਸ਼ਨ ਕਰਨ ਦੀ ਤਾਂਘ ਉਹਨਾਂ ਨੂੰ ਖਿੱਚ ਲਿਆਈ। ਔਰ ਸਾਧ ਸੰਗਤ ਜੀਓ, ਤੇ ਇੱਥੇ ਹੀ ਫਿਰ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਦੀ ਸੰਗਤ ਵਿੱਚ ਰਹਿੰਦੇ ਔਰ ਜਿਨ੍ਹਾਂ ਨੂੰ ਕਿ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਛੇ ਪਾਤਸ਼ਾਹੀਆਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਔਰ ਸਾਧ ਸੰਗਤ ਜੀਓ, ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਭਾਈ ਲਹਿਣਾ ਜੀ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਆਏ ਤਾਂ ਮਹਾਰਾਜ ਦੇ ਹੋ ਕੇ ਰਹਿ ਗਏ। ਔਰ ਸਾਧ ਸੰਗਤ ਜੀਓ, ਉਸ ਵਕਤ ਮਹਾਰਾਜ ਨੇ ਆਪਣੀ ਗੁਰਗੱਦੀ ਦਾ ਵਾਰਸ ਥਾਪਣਾ ਸੀ ਤੇ ਆਪਣੇ ਸੁਪੁੱਤਰਾਂ ਦੀ ਵੀ ਮਹਾਰਾਜ ਨੇ ਪ੍ਰੀਖਿਆ ਲਈ ਔਰ ਭਾਈ ਲਹਿਣਾ ਜੀ ਦੀ ਪ੍ਰੀਖਿਆ ਲਈ, ਜਿਸ ਪ੍ਰੀਖਿਆ ਦੇ ਵਿੱਚੋਂ ਭਾਈ ਲਹਿਣਾ ਜੀ ਪਾਸ ਹੁੰਦੇ ਰਹੇ। ਜਿਵੇਂ ਕਿ ਖੇਤ ਦੇ ਵਿੱਚੋਂ ਨਦੀਨਾਂ ਦੀਆਂ ਭਰੀਆਂ ਚੁਕਾਉਣੀਆਂ, ਗੰਦੇ ਪਾਣੀ ਦੇ ਵਿੱਚੋਂ ਕੌਲੀ ਕੱਢਣੀ, ਲੋਟਾ ਕੱਢਣਾ ਔਰ ਧਰਮਸ਼ਾਲਾ ਦੇ ਵਿੱਚ ਮੋਈ ਹੋਈ ਚੂਹੀ ਨੂੰ ਕੱਢਣਾ, ਸਿਆਲ ਦੀ ਰੁੱਤ ਦੇ ਵਿੱਚ ਢਹਿ ਚੁੱਕੀ ਹੋਈ ਕੰਧ ਨੂੰ ਫੇਰ ਬਣਾਉਣਾ, ਅੱਧੀ ਰਾਤ ਨੂੰ ਦਰਿਆਵੀ ਤੋਂ ਕੱਪੜੇ ਧੋ ਕੇ ਲਿਆਉਣੇ, ਮੁਰਦਾ ਖਾਣ ਲਈ ਕਹਿਣਾ, ਇਹ ਸਾਰੀਆਂ ਪ੍ਰੀਖਿਆਵਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਾਈਆਂ ਤੇ ਭਾਈ ਲਹਿਣਾ ਜੀ ਇਹਨਾਂ ਵਿੱਚ ਪਾਸ ਹੁੰਦੇ ਰਹੇ। ਜਦੋਂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਪ੍ਰੀਖਿਆ ਲਈਆਂ ਤਾਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ, ਭਾਈ ਲਹਿਣਾ ਜੀ ਇਹਨਾਂ ਪ੍ਰੀਖਿਆ ਵਿੱਚੋਂ ਪਾਸ ਹੁੰਦੇ ਗਏ ਤਾਂ ਲਾਇਕ ਜਾਣ ਕੇ ਸੱਚੇ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਦਾ ਵਾਰਸ ਬਣਾਇਆ। ਔਰ ਫਿਰ ਸਤੰਬਰ 1539 ਦੇ ਵਿੱਚ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ। ਔਰ ਸਾਧ ਸੰਗਤ ਜੀਓ, ਸਿੱਖਾਂ ਦੇ ਦੂਸਰੇ ਗੁਰੂ ਗੁਰੂ ਅੰਗਦ ਦੇਵ ਜੀ ਬਣੇ। ਮਹਾਰਾਜ ਨੇ ਆਪਣੇ ਅੰਗ ਨਾਲ ਲਾਇਆ ਭਾਈ ਲਹਿਣੇ ਨੂੰ, ਤਾਂ ਫਿਰ ਅੰਗਦ ਬਣਾ ਦਿੱਤਾ ਤੇ ਤਖਤ ਤੇ ਬਿਠਾ ਕੇ ਮਹਾਰਾਜ ਨੇ ਉਹਨਾਂ ਨੂੰ ਪੋਥੀ ਸੌਂਪੀ ਔਰ ਸਿੱਖੀ ਦਾ ਪ੍ਰਚਾਰ ਕਰਨ ਦੀ ਜ਼ਿੰਮੇਵਾਰੀ ਸੌਂਪੀ ਤੇ ਮਹਾਰਾਜ ਨੂੰ ਮੱਥਾ ਟੇਕਿਆ ਔਰ ਸੰਗਤਾਂ ਨੂੰ ਉਪਦੇਸ਼ ਦਿੱਤਾ ਕਿ ਸਾਤ ਤੋਂ ਬਾਅਦ ਜੋ ਨਿਰੰਕਾਰੀ ਜੋਤ ਹੈ ਉਹ ਗੁਰੂ ਅੰਗਦ ਦੇਵ ਜੀ ਵਿੱਚ ਬਿਰਾਜਮਾਨ ਹੈ, ਤੁਸੀਂ ਇਹਨਾਂ ਦਾ ਹੁਕਮ ਮੰਨਣਾ ਔਰ ਮੇਰਾ ਹੁਕਮ ਵੀ ਇਹੀ ਹੈ ਕਿ ਤੁਸੀਂ ਇਹਨਾਂ ਦਾ ਹੁਕਮ ਮੰਨਣਾ ਔਰ ਗੁਰਸਿੱਖੀ ਦਾ ਪ੍ਰਚਾਰ ਕਰਨਾ। ਸੋ ਸਾਧ ਸੰਗਤ ਜੀ, ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਹਾੜਾ ਹੈ। ਸੋ ਆਓ ਆਪਾਂ ਸਾਰੇ ਮਹਾਰਾਜ ਦੇ ਦੱਸੇ ਮਾਰਗ ਤੇ ਚੱਲੀਏ, ਆਪਣਾ ਮਨੁੱਖਾ ਜਨਮ ਸਫਲ ਬਣਾਈਏ। ਸੋ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਮੇਸ਼ਾ ਆਪਣੀ ਗਲਵੱਕੜੀ, ਆਪਣੀ ਗੋਦ ਵਿੱਚ ਬਿਠਾਇਆ। ਮਹਾਰਾਜ ਸਾਨੂੰ ਹਰ ਰੋਜ਼ ਆਵਾਜ਼ਾਂ ਦਿੰਦੇ ਨੇ ਕਿ ਆ ਗੁਰਸਿੱਖਾ, ਤੂੰ ਆ, ਮੇਰਾ ਬਣ ਜਾ। ਤੇ ਗੁਰੂ ਨਾਨਕ ਜਦੋਂ ਸਾਡੇ ਬਣ ਗਏ, ਅਸੀਂ ਗੁਰੂ ਨਾਨਕ ਦੇ ਬਣ ਗਏ, ਤਾਂ ਸਾਰੀ ਦੁਨੀਆ ਹੀ ਫਿਰ ਸਾਡੀ ਹੋ ਜਾਣੀ ਹੈ। ਔਰ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਤਾਰਿਆ ਹੈ, ਅੱਜ ਵੀ ਤਾਰ ਰਹੇ ਨੇ, ਬਹੁਤ ਦੁਨੀਆ ਨੂੰ ਤਾਰਿਆ ਹੈ ਮਹਾਰਾਜ ਨੇ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।